ਇੱਕ ਦਿਨ ਮੈਨੂੰ ਗਵਾਂਡ ਵਾਲੀ ਭਾਬੀ ਨੇ ਬੁਲਾਇਆ ਤਾਂ ਮੈਂ ਉਹਨਾਂ ਦੇ ਘਰ ਗਿਆ ਤਾਂ ਭਾਬੀ ਤੋਂ ਇਲਾਵਾ ਘਰ ਵਿੱਚ ਹੋਰ ਕੋਈ ਵੀ ਨਹੀਂ ਸੀ। ਮੈਂ ਉਸ ਨੂੰ ਪੁੱਛਿਆ ਕਿ ਚਾਚੀ ਜੀ ਨੇ ਮੈਨੂੰ ਕਿਉਂ ਬੁਲਾਇਆ ਹੈ? ਤਾਂ ਉਸ ਨੇ ਕਿਹਾ ਕਿ ਅੱਜ ਮੇਰੀ ਨਣਦ ਦੇ ਜਨਮ ਦਿਨ ਦੀ ਪਾਰਟੀ ਹੈ ਅਤੇ ਤੁਸੀਂ ਮੇਰੀ ਮਦਦ ਕਰ ਦੇਵੋ। ਮੈਂ ਉਸ ਨੂੰ ਕਿਹਾ ਕਿ ਮੈਂ ਇਸ ਵਿੱਚ ਤੁਹਾਡੀ ਕੀ ਮਦਦ ਕਰ ਸਕਦਾ ਹਾਂ ਅਤੇ ਨਾਲੇ ਬਾਕੀ ਸਾਰੇ ਕਿੱਥੇ ਗਏ ਨੇ? ਉਸ ਨੇ ਕਿਹਾ ਕਿ ਮੇਰਾ ਸਹੁਰਾ ਅਤੇ ਸੱਸ ਬਾਜ਼ਾਰ ਸਮਾਨ ਲੈਣ ਗਏ ਨੇ ਅਤੇ ਮੇਰੀ ਨਣਦ ਸਕੂਲ ਗਈ ਹੋਈ ਹੈ, ਮੇਰਾ ਘਰ ਵਾਲਾ ਕੰਮ ਲਈ ਬਾਹਰ ਗਿਆ ਹੋਇਆ। ਅਤੇ ਫਿਰ ਉਸਨੇ ਮੈਨੂੰ ਬੈਠਣ ਲਈ ਕਿਹਾ ਅਤੇ ਉਸਨੇ ਕਿਹਾ ਕਿ ਮੈਂ ਚਾਹ ਬਣਾ ਕੇ ਲਿਆਉਂਦੀ ਹਾਂ। ਮੈਂ ਬੈਠ ਗਿਆ ਤਾਂ ਅਚਾਨਕ ਰਸੋਈ ਵਿੱਚੋਂ ਭਾਬੀ ਦੀ ਚੀਕ ਦੀ ਆਵਾਜ਼ ਆਈ। ਮੈਂ ਭੱਜ ਕੇ ਗਿਆ ਤਾਂ ਵੇਖਿਆ ਤਾਂ ਉਹ ਜ਼ਮੀਨ 'ਤੇ ਡਿੱਗੀ ਪਈ ਸੀ ਅਤੇ ਹੋਰ ਹੀ ਤਰ੍ਹਾਂ ਦਾ ਮੂੰਹ ਬਣਾ ਰਹੀ ਸੀ। ਉਸ ਦੇ ਪੈਰ 'ਤੇ ਸੱਟ ਲੱਗੀ ਸੀ। ਜਦੋਂ ਉਸ ਤੋਂ ਮੈਂ ਪੁੱਛਿਆ ਤਾਂ ਉਸ ਨੇ ਕਿਹਾ, ਮੈਥੋਂ ਤੁਰਿਆ ਨਹੀਂ ਜਾ ਰਿਹਾ। ਤਾਂ ਮੈਂ ਉਸ ਨੂੰ ਚੁੱਕ ਕੇ ਕਮਰੇ ਵਿੱਚ ਲੈ ਕੇ ਗਿਆ ਅਤੇ ਉਸ ਨੂੰ ਬੈੱਡ ਦੇ ਉੱਤੇ ਲੰਮੇ ਪਾ ਦਿੱਤਾ। ਭਾਬੀ ਨੇ ਕਿਹਾ ਕਿ ਮੇਰੀ ਪਿੱਠ ਵੀ ਬਹੁਤ ਦਰਦ ਹੋ ਰਹੀ ਹੈ, ਤੁਸੀਂ ਅਲਮਾਰੀ ਵਿੱਚੋਂ ਮੈਨੂੰ ਮੱਲ੍ਹਮ ਲਿਆ ਦੇਵੋ, ਮੈਂ ਆਪੇ ਲਾ ਲਾਂਗੀ। ਮੈਂ ਤੁਰੰਤ ਉਸ ਨੂੰ ਮੱਲ੍ਹਮ ਲਿਆ ਕੇ ਦਿੱਤੀ ਅਤੇ ਕਿਹਾ ਕਿ ਭਾਬੀ, ਮੈਂ ਲਾ ਦਿੰਦਾ, ਅਤੇ ਫਿਰ ਉਹ ਲੰਮੀ ਪੈ ਗਈ ਅਤੇ ਫਿਰ ਮੈਂ ਭਾਬੀ ਦੀ ਪਿੱਠ ਦੀ ਮਾਲਿਸ਼ ਕਰਨ ਲੱਗਾ ਅਤੇ ਮੇਰੇ ਹੱਥ ਦੀ ਛੋਹ ਨੇ ਉਸ ਦਾ। ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਕਹਾਣੀ ਵਿੱਚ। ਮੇਰਾ ਨਾਮ ਰਾਜ ਹੈ ਅਤੇ ਮੈਂ ਮੁਕਤਸਰ ਤੋਂ ਹਾਂ। ਇਹ ਗੱਲ ਉਸ ਸਮੇਂ ਦੀ ਹੈ ਜਦੋਂ ਮੈਂ ਕਾਲਜ ਵਿੱਚ ਪੜ੍ਹਦਾ ਸੀ। ਉਸ ਸਮੇਂ ਘਰ ਦੇ ਗੁਆਂਢ ਵਿੱਚ ਇੱਕ ਨਵਾਂ ਪਰਿਵਾਰ ਰਹਿਣ ਲਈ ਆਇਆ ਸੀ, ਜਿਹੜੇ ਬਿਲਕੁਲ ਹੀ ਸਾਡੇ ਗੁਆਂਢ ਦੇ ਵਿੱਚ ਸੀ। ਇੱਕ ਦੋ ਦਿਨ ਦੇ ਬਾਅਦ ਮੈਨੂੰ ਪਤਾ ਲੱਗਾ ਸੀ ਕਿ ਉਸ ਪਰਿਵਾਰ ਦੇ ਵਿੱਚ ਇੱਕ ਭਰਾ ਵੀ ਹੈ ਜੋ ਕਿਸੇ ਕੰਪਨੀ ਵਿੱਚ ਕੰਮ ਕਰਦਾ ਸੀ ਅਤੇ ਘਰੇ ਦਸੀਂ 15 ਦਿਨੀਂ ਵਾਪਸ ਆਉਂਦਾ ਸੀ। ਉਸ ਨੂੰ ਆਪਣੇ ਕੰਮ ਲਈ ਸ਼ਹਿਰੋਂ ਬਾਹਰ ਵੀ ਜਾਣਾ ਪੈਂਦਾ ਸੀ ਅਤੇ ਉਸ ਦੇ ਘਰ ਵਿੱਚ ਉਸ ਦੇ ਮਾਂ ਪਿਓ, ਉਸ ਦੀ ਇੱਕ ਛੋਟੀ ਭੈਣ ਅਤੇ ਉਸ ਦੀ ਘਰਵਾਲੀ ਸਨ, ਜੋ ਕਿ ਬੜੇ ਹੀ ਆਰਾਮ ਨਾਲ ਰਹਿੰਦੇ ਸੀ। ਮੈਂ ਸਵੇਰੇ ਹੀ ਆਪਣੇ ਕਾਲਜ ਚਲਾ ਜਾਂਦਾ ਅਤੇ ਫਿਰ ਸ਼ਾਮ ਨੂੰ ਘਰ ਆਉਂਦਾ ਸੀ। ਇੱਦਾਂ ਹੀ ਮੈਨੂੰ ਪੂਰਾ ਹਫ਼ਤਾ ਨਿਕਲ ਜਾਂਦਾ। ਮੇਰੀ ਐਤਵਾਰ ਦੇ ਦਿਨ ਹੀ ਗੁਆਂਢ ਵਿੱਚ ਉਹਨਾਂ ਦੇ ਨਾਲ ਗੱਲ ਹੁੰਦੀ ਸੀ ਅਤੇ ਉਹ ਵੀ ਮੈਨੂੰ ਕੋਠੇ ਦੇ ਉੱਤੋਂ ਆਵਾਜ਼ ਮਾਰ ਲੈਂਦੇ, ਕਿਉਂਕਿ ਉਹਨਾਂ ਨੂੰ ਮੇਰੇ ਨਾਲ ਗੱਲਾਂ ਕਰਨਾ ਸ਼ਾਇਦ ਵਧੀਆ ਲੱਗਦਾ ਸੀ। ਇਸ ਤਰ੍ਹਾਂ ਲਗਭਗ 2-3 ਮਹੀਨੇ ਹੋ ਗਏ ਤਾਂ ਇੱਕ ਦਿਨ ਸ਼ਾਮ ਨੂੰ ਮੇਰੀ ਮਾਂ ਨੇ ਕਿਹਾ ਕਿ ਪੁੱਤ, ਤੇਰੀ ਚਾਚੀ ਗੁਆਂਢ ਵਿੱਚੋਂ ਆਈ ਸੀ, ਤੇਰੇ ਬਾਰੇ ਪੁੱਛ ਰਹੀ ਸੀ, ਸ਼ਾਇਦ ਉਸ ਨੂੰ ਕੋਈ ਕੰਮ ਹੋਵੇ। ਮੈਂ ਆਪਣੀ ਮਾਂ ਨੂੰ ਪੁੱਛਿਆ ਕਿ ਮਾਂ, ਉਹਨਾਂ ਨੂੰ ਕੀ ਕੰਮ ਹੋ ਸਕਦਾ? ਮਾਂ ਨੇ ਕਿਹਾ, ਇਹ ਤਾਂ ਮੈਨੂੰ ਨਹੀਂ ਪਤਾ, ਤੂੰ ਜਾ ਕੇ ਪੁੱਛ ਆਈਂ, ਜੇ ਕੋਈ ਕੰਮ ਹੋਇਆ ਤਾਂ ਕਰ ਦੇਵੀਂ, ਉਹਨਾਂ ਦਾ ਪੁੱਤ ਘਰ ਨਹੀਂ ਹੋਣਾ। ਮੈਂ ਉਹਨਾਂ ਦੇ ਘਰ ਜਾ ਕੇ ਦਰਵਾਜ਼ੇ ਦੀ ਘੰਟੀ ਅਤੇ ਕੁਝ ਦੇਰ ਦੇ ਬਾਅਦ ਜਦੋਂ ਦਰਵਾਜ਼ਾ ਖੁੱਲ੍ਹਿਆ ਤਾਂ ਮੈਂ ਵੇਖ ਕੇ ਹੈਰਾਨ ਹੀ ਰਹਿ ਗਿਆ ਸੀ। ਇੱਕ ਬਹੁਤ ਹੀ ਸੋਹਣੀ ਔਰਤ ਖੜ੍ਹੀ ਹੋਈ ਸੀ, ਜਿਸ ਦੀ ਉਮਰ ਬਿਲਕੁਲ ਮੇਰੇ ਕੁ ਜਿੰਨੀ ਹੋਣੀ, ਜ਼ਿਆਦਾ ਨਹੀਂ ਸੀ।
ਅਤੇ ਮੈਂ ਜਿਵੇਂ ਹੀ ਕੁਝ ਬੋਲਣ ਲੱਗਾ ਤਾਂ ਉਹ ਪਹਿਲਾਂ ਹੀ ਮੈਨੂੰ ਕਹਿਣ ਲੱਗੀ ਕਿ ਤੁਹਾਡਾ ਨਾਂ ਰਾਜ ਹੈ? ਤਾਂ ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਮੈਂ ਉਸ ਨੂੰ ਕਿਹਾ, ਹਾਂਜੀ, ਮੇਰਾ ਨਾਂ ਰਾਜ ਹੈ। ਉਸਨੇ ਕਿਹਾ, ਮੈਂ ਤੇਰੀ ਭਾਬੀ ਹਾਂ। ਮੈਂ ਉਸ ਨੂੰ ਪੁੱਛਿਆ ਕਿ ਭਾਬੀ ਜੀ, ਚਾਚੀ ਜੀ ਨੇ ਮੈਨੂੰ ਕਿਉਂ ਬੁਲਾਇਆ ਸੀ ਅਤੇ ਨਾਲੇ ਕਿੱਥੇ ਨੇ? ਉਹਨਾਂ ਨੇ ਕਿਹਾ ਕਿ ਅੱਜ ਮੇਰੀ ਨਣਦ ਦਾ ਜਨਮਦਿਨ ਹੈ ਅਤੇ ਮੇਰੇ ਸੱਸ ਸਹੁਰਾ ਬਾਜ਼ਾਰ ਗਏ ਨੇ ਕਿਉਂਕਿ ਸ਼ਾਮ ਨੂੰ ਇੱਕ ਛੋਟੀ ਜਿਹੀ ਪਾਰਟੀ ਰੱਖੀ ਹੈ। ਮੈਂ ਕਿਹਾ, ਇਸ ਵਿੱਚ ਮੈਂ ਤੁਹਾਡੀ ਕੀ ਮਦਦ ਕਰ ਸਕਦਾ? ਤਾਂ ਉਸਨੇ ਕਿਹਾ ਕਿ ਮੈਂ ਇਹ ਚਾਹੁੰਦੀ ਹਾਂ ਕਿ ਤੁਸੀਂ ਘਰ ਦੇ ਵਿੱਚ ਥੋੜ੍ਹੀ ਸਜਾਵਟ ਵਿੱਚ ਮੇਰੀ ਮਦਦ ਕਰ ਦਿਓ। ਉਸ ਤੋਂ ਬਾਅਦ ਉਸਨੇ ਮੈਨੂੰ ਅੰਦਰ ਆਉਣ ਲਈ ਕਿਹਾ। ਮੈਂ ਉਸ ਦੇ ਨਾਲ ਅੰਦਰ ਗਿਆ ਅਤੇ ਉਸ ਤੋਂ ਬਿਨਾਂ ਘਰ ਵਿੱਚ ਹੋਰ ਕੋਈ ਵੀ ਨਹੀਂ ਸੀ। ਮੈਂ ਪੁੱਛਿਆ ਕਿ ਭਾਬੀ ਜੀ, ਹੋਰ ਕੋਈ ਵੀ ਨਹੀਂ? ਤਾਂ ਉਸਨੇ ਕਿਹਾ, ਨਹੀਂ, ਹਾਲੇ ਸਾਰੇ ਜਣੇ ਬਾਜ਼ਾਰ ਗਏ ਹੋਏ ਨੇ ਅਤੇ ਮੇਰੀ ਨਣਦ ਸਕੂਲ ਗਈ ਹੋਈ ਹੈ ਅਤੇ ਉਸ ਦੇ ਆਉਣ ਤੋਂ ਪਹਿਲਾਂ ਆਪਾਂ ਨੇ ਸਾਰੀ ਸਜਾਵਟ ਕਰਨੀ ਹੈ ਅਤੇ ਮੇਰਾ ਘਰ ਵਾਲਾ ਹਮੇਸ਼ਾ ਵਾਂਗ ਅੱਜ ਵੀ ਬਾਹਰ ਗਿਆ ਹੋਇਆ ਹੈ। ਫਿਰ ਉਸਨੇ ਕਿਹਾ ਕਿ ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਲੈ ਕੇ ਆਉਂਦੀ ਹਾਂ। ਮੈਂ ਬੈਠ ਗਿਆ ਸੀ ਅਤੇ ਉਹ ਮੇਰੇ ਲਈ ਚਾਹ ਲੈਣ ਲਈ ਰਸੋਈ ਵਿੱਚ ਚਲੀ ਗਈ। ਭਾਬੀ ਥੋੜ੍ਹੀ ਦੇਰ ਬਾਅਦ ਆਈ ਅਤੇ ਚਾਹ ਲੈ ਕੇ ਆਈ। ਅਸੀਂ ਚਾਹ ਪੀਂਦੇ ਹੋਏ ਆਪਸ ਦੇ ਵਿੱਚ ਗੱਲਾਂ ਕਰ ਰਹੇ ਸੀ। ਬਹੁਤ ਵਧੀਆ ਵੀ ਲੱਗ ਰਿਹਾ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਨੂੰ ਕਿਉਂ ਬੁਲਾਇਆ? ਤਾਂ ਫਿਰ ਕਹਿਣ ਲੱਗੀ ਕਿ ਤੂੰ ਬੈਠ, ਮੈਂ ਚਾਹੁੰਦੀ ਹਾਂ ਕਿ ਤੂੰ ਮੇਰੀ ਮਦਦ ਕਰ ਦੇਵੇਂ, ਤੂੰ ਘਰ ਦੀ ਸਜਾਵਟ ਦੇ ਵਿੱਚ ਮੇਰੀ ਥੋੜ੍ਹੀ ਮਦਦ ਕਰ ਦੇਈਂ। ਮੈਂ ਉਸ ਦੀ ਗੱਲ ਧਿਆਨ ਨਾਲ ਸੁਣ ਰਿਹਾ ਸੀ। ਫਿਰ ਮੈਂ ਉਸ ਨੂੰ ਕਿਹਾ, ਕੋਈ ਗੱਲ ਨਹੀਂ, ਠੀਕ ਹੈ, ਮੈਂ ਕਰ ਦਾਂਗਾ। ਫਿਰ ਅਸੀਂ ਦੋਨੋਂ ਆਪਣੇ ਆਪਣੇ ਕੰਮ ਵਿੱਚ ਲੱਗ ਗਏ ਅਤੇ ਥੋੜ੍ਹੀ ਹੀ ਦੇਰ ਬਾਅਦ ਭਾਬੀ ਰਸੋਈ ਵਿੱਚ ਚਲੀ ਗਈ ਸੀ ਅਤੇ ਮੈਂ ਘਰ ਨੂੰ ਸਜਾਉਣ ਵਿੱਚ ਲੱਗਾ ਹੋਇਆ ਸੀ, ਕਿਉਂਕਿ ਉਸ ਨੇ ਜੋ ਮੈਨੂੰ ਕਿਹਾ ਸੀ। ਫਿਰ ਕੁਝ ਸਮੇਂ ਬਾਅਦ ਅਚਾਨਕ ਰਸੋਈ ਵਿੱਚੋਂ ਇੱਕ ਚੀਕ ਦੀ ਆਵਾਜ਼ ਆਈ। ਮੈਂ ਛੇਤੀ ਨਾਲ ਭੱਜ ਕੇ ਗਿਆ। ਉਹ ਮੇਰਾ ਨਾਂ ਲੈ ਕੇ ਆਵਾਜ਼ਾਂ ਮਾਰ ਰਹੀ ਸੀ। ਮੈਂ ਦੇਖਿਆ ਕਿ ਭਾਬੀ ਰਸੋਈ ਦੇ ਵਿੱਚ ਡਿੱਗ ਗਈ ਸੀ। ਜਦੋਂ ਮੈਂ ਪੁੱਛਿਆ ਕਿ ਭਾਬੀ, ਕੀ ਹੋਇਆ? ਤਾਂ ਕਹਿਣ ਲੱਗੀ ਕਿ ਮੇਰਾ ਪੈਰ ਕਾਹਲੀ ਕਰਕੇ ਜ਼ੋਰ ਨਾਲ ਦਰਵਾਜ਼ੇ ਨਾਲ ਵੱਜ ਗਿਆ ਅਤੇ ਮੇਰੇ ਪੈਰ ਉੱਤੇ ਸੱਟ ਲੱਗੀ ਹੈ। ਉਸਨੇ ਕਿਹਾ, ਮੇਰੇ ਪੈਰ ਵਿੱਚ ਬਹੁਤ ਦਰਦ ਹੈ, ਮੇਰੇ ਤੋਂ ਉੱਠਿਆ ਨਹੀਂ ਜਾ ਰਿਹਾ, ਪਲੀਜ਼ ਮੇਰੀ ਮਦਦ ਕਰ ਦਿਓ। ਮੈਂ ਉਸ ਦੀ ਉੱਠਣ ਦੇ ਵਿੱਚ ਮਦਦ ਕੀਤੀ ਅਤੇ ਉਸ ਨੂੰ ਹੱਥ ਤੋਂ ਫੜ ਕੇ ਉਠਾਉਣ ਦੀ ਪੂਰੀ ਕੋਸ਼ਿਸ਼ ਕਰ ਰਿਹਾ ਸੀ। ਉਸਨੇ ਚੀਕ ਕੇ ਕਿਹਾ, ਮੈਂ ਨਹੀਂ ਉੱਠ ਸਕਦੀ, ਮੈਨੂੰ ਬਹੁਤ ਜ਼ਿਆਦਾ ਦਰਦ ਹੋ ਰਿਹਾ ਅਤੇ ਫਿਰ ਤੁਰਨ ਦੀ ਗੱਲ ਤਾਂ ਬਹੁਤ ਦੂਰ ਹੈ। ਫਿਰ ਮੈਂ ਭਾਬੀ ਨੂੰ ਸਹਾਰਾ ਦਿੱਤਾ ਅਤੇ ਉਹ ਕੁਝ ਕਦਮ ਤੁਰ ਕੇ ਦੁਬਾਰਾ ਸੋਫੇ 'ਤੇ ਬੈਠ ਗਈ ਅਤੇ ਕਹਿਣ ਲੱਗੀ ਕਿ ਮੈਂ ਹੁਣ ਹੋਰ ਤੁਰ ਨਹੀਂ ਸਕਦੀ। ਭਾਬੀ ਨੇ ਕਿਹਾ ਕਿ ਜੇਕਰ ਤੁਸੀਂ ਮੈਨੂੰ ਚੁੱਕ ਲਿਆ ਤਾਂ ਮੈਂ ਸ਼ਾਮ ਨੂੰ ਤੁਹਾਨੂੰ ਇੱਕ ਇਨਾਮ ਦੇਵਾਂਗੀ, ਪਰ ਇਹ ਗੱਲ ਤੁਸੀਂ ਆਪਣੇ ਭਰਾ ਨੂੰ ਨਾ ਦੱਸਿਓ। ਮੈਂ ਉਸ ਦੀ ਸ਼ਰਾਰਤ 'ਤੇ ਹੱਸਣ ਲੱਗਾ। ਮੈਂ ਗੱਲ ਸਮਝਦੇ ਹੋਏ ਕਿਹਾ ਕਿ ਠੀਕ ਹੈ, ਪਰ ਤੁਸੀਂ ਵੀ ਕਿਸੇ ਨੂੰ ਕੁਝ ਨਾ ਦੱਸਿਓ ਕਿ ਮੈਂ ਤੁਹਾਨੂੰ ਚੁੱਕਿਆ ਸੀ। ਭਾਬੀ ਨੇ ਮੁਸਕਰਾ ਕੇ ਕਿਹਾ ਕਿ ਮੈਂ ਕਿਸੇ ਨੂੰ ਕਿਉਂ ਦੱਸਣਾ, ਭਲਾ ਮੈਨੂੰ ਕੀ ਲੋੜ ਹੈ। ਇਹ ਸੁਣਦਿਆਂ ਹੀ ਮੈਂ ਉਸ ਨੂੰ ਚੁੱਕ ਕੇ ਉਸ ਦੇ ਕਮਰੇ ਵਿੱਚ ਲੈ ਗਿਆ ਅਤੇ ਉਸ ਨੂੰ ਬੈੱਡਰੂਮ ਦੇ ਵਿੱਚ ਲੰਮਾ ਪਾਉਣਾ ਸੀ, ਪਰ ਮੇਰੀ ਹਾਲਤ ਬਹੁਤ ਖਰਾਬ ਸੀ। ਮੈਨੂੰ ਇਹ ਸਮਝਣ ਵਿੱਚ ਦੇਰ ਨਹੀਂ ਲੱਗੀ ਕਿ ਉਹ ਕੀ ਚਾਹੁੰਦੀ ਹੈ।
ਅਤੇ ਫਿਰ ਮੈਂ ਉਸ ਨੂੰ ਇਹ ਪੁੱਛਿਆ ਕਿ ਹੁਣ ਦੱਸੋ ਮੇਰਾ ਤੋਹਫ਼ਾ ਕਿੱਥੇ ਹੈ? ਮੈਂ ਤੁਹਾਨੂੰ ਕਿੱਥੋਂ ਤੱਕ ਮਸਾਂ ਲੈ ਕੇ ਆਇਆ। ਭਾਬੀ ਹੱਸ ਕੇ ਕਹਿਣ ਲੱਗੀ ਕਿ ਸ਼ਾਮ ਨੂੰ ਆ ਜਾਈਂ, ਤੈਨੂੰ ਪੂਰਾ ਗਿਫਟ ਮਿਲੂਗਾ ਅਤੇ ਇਨਾਮ। ਮੇਰੀ ਸਮਝ ਵਿੱਚ ਆ ਗਿਆ ਸੀ ਕਿ ਆਖਰ ਉਹ ਕੀ ਕਹਿਣਾ ਚਾਹੁੰਦੀ ਹੈ ਤੇ ਮੈਨੂੰ ਕੀ ਇਨਾਮ ਦੇ ਸਕਦੀ ਹੈ। ਅਤੇ ਫਿਰ ਕੁਝ ਦੇਰ ਬਾਅਦ ਉਸਨੇ ਕਿਹਾ ਕਿ ਹੁਣ ਤੂੰ ਆਪਣੇ ਘਰ ਜਾ, ਸਾਰੀ ਤਿਆਰੀ ਹੋ ਗਈ ਹੈ, ਪਰ ਸ਼ਾਮ ਨੂੰ ਪੱਕਾ ਆਈਂ, ਅਸੀਂ ਸਾਰਾ ਕੰਮ ਕਰ ਲਾਂਗੇ। ਜੋ ਰਹਿ ਜੂਗਾ ਉਹ ਫਿਰ ਤੂੰ ਸ਼ਾਮ ਨੂੰ ਮੇਰੀ ਮਦਦ ਕਰ ਦੇਈਂ। ਮੈਂ ਇੱਕ ਚਾਲ ਚੱਲੀ ਤੇ ਕਿਹਾ, ਮੈਂ ਜਾ ਰਿਹਾ, ਤੁਸੀਂ ਦਰਵਾਜ਼ਾ ਬੰਦ ਕਰ ਲਿਓ। ਮੈਂ ਛੇਤੀ ਨਾਲ ਉੱਠਿਆ ਤੇ ਬਾਹਰ ਕੰਧ ਦੇ ਕੋਨੇ ਵਿੱਚ ਲੁਕ ਕੇ ਖੜ੍ਹਾ ਹੋ ਗਿਆ। ਮੈਂ ਘਰ ਤੋਂ ਬਾਹਰ ਨਹੀਂ ਗਿਆ ਸੀ ਜਦੋਂ ਤੱਕ ਉਸਨੇ ਦਰਵਾਜ਼ਾ ਬੰਦ ਨਹੀਂ ਕੀਤਾ ਸੀ ਅਤੇ ਉਸ ਤੋਂ ਬਾਅਦ ਮੈਂ ਉਦੋਂ ਤੱਕ ਲੁਕਿਆ ਹੀ ਰਿਹਾ। ਭਾਬੀ ਵਾਪਸ ਬੈੱਡ 'ਤੇ ਜਾਣ ਦੀ ਬਜਾਏ ਹਾਲ ਦੇ ਵਿੱਚ ਚਲੀ ਗਈ ਸੀ ਅਤੇ ਮੈਂ ਦੇਖਿਆ ਕਿ ਭਾਬੀ ਦਾ ਪੈਰ ਇੱਕਦਮ ਠੀਕ ਸੀ, ਉਸ ਨੂੰ ਕੋਈ ਤਕਲੀਫ ਨਹੀਂ ਸੀ। ਉਹ ਚੰਗੀ ਤਰ੍ਹਾਂ ਚੱਲ ਰਹੀ ਸੀ। ਮੇਰੀ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਆਖਰ ਉਸਨੇ ਕਿਉਂ ਕੀਤਾ, ਪਰ ਹੁਣ ਮੈਨੂੰ ਪਤਾ ਲੱਗ ਗਿਆ ਸੀ ਇਹ ਸਭ ਇੱਕ ਬਹਾਨਾ ਸੀ। ਮੇਰਾ ਮਨ ਤਾਂ ਕਰ ਰਿਹਾ ਸੀ ਇੱਕਦਮ ਉਸ ਦੇ ਸਾਹਮਣੇ ਜਾਵਾਂ ਤੇ ਉਸ ਨੂੰ ਪੁੱਛਾਂ ਕਿ ਭਾਬੀ, ਇਹ ਸਭ ਕੀ ਹੈ, ਪਰ ਮੈਂ ਆਪਣਾ ਮਨ ਸ਼ਾਂਤ ਕੀਤਾ ਤੇ ਉਸ ਤੋਂ ਬਾਅਦ ਜੋ ਹੋਇਆ। ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਉਸਨੇ ਸੋਫੇ 'ਤੇ ਬੈਠ ਕੇ ਟੀਵੀ ਔਨ ਕੀਤਾ ਤੇ ਉਸ ਵਿੱਚ ਇੱਕ ਰੋਮਾਂਟਿਕ ਫਿਲਮ ਵੇਖਣ ਲੱਗੀ। ਮੈਂ ਇਹ ਸਭ ਕੁਝ ਵੇਖ ਕੇ ਹੈਰਾਨ ਹੋ ਗਿਆ ਸੀ। ਮੈਂ ਉਸ ਦੀਆਂ ਹਰਕਤਾਂ ਨੂੰ ਦੇਖ ਕੇ ਹੈਰਾਨ ਸੀ। ਮੈਂ ਬਿਨਾਂ ਸਮਾਂ ਗਵਾਏ ਇੱਕਦਮ ਉਸ ਦੇ ਸਾਹਮਣੇ ਜਾ ਕੇ ਖੜ੍ਹਾ ਹੋ ਗਿਆ। ਮੈਨੂੰ ਵੇਖ ਕੇ ਉਸ ਦੇ ਚਿਹਰੇ ਦਾ ਰੰਗ ਉੱਡ ਗਿਆ ਅਤੇ ਮੈਨੂੰ ਆਪਣੇ ਸਾਹਮਣੇ ਖੜ੍ਹਾ ਦੇਖ ਉਹ ਬਹੁਤ ਹੈਰਾਨ ਹੋ ਗਈ ਸੀ ਤੇ ਉਹ ਕਾਹਲੀ ਨਾਲ ਟੀਵੀ ਬੰਦ ਕਰਨ ਲੱਗੀ। ਪਰ ਮੈਂ ਹਿੰਮਤ ਕਰਕੇ ਉਸ ਨੂੰ ਕਿਹਾ ਕਿ ਤੁਸੀਂ ਇਹ ਸਭ ਕੁਝ ਕਿਉਂ ਕੀਤਾ? ਤੁਸੀਂ ਝੂਠ ਕਿਉਂ ਕਿਹਾ? ਭਾਬੀ ਨੇ ਕਿਹਾ, ਕੁਝ ਵੀ ਤਾਂ ਨਹੀਂ, ਮੈਂ ਤਾਂ ਉਂਝ ਹੀ ਟੀਵੀ ਵੇਖ ਰਹੀ ਸੀ। ਮੈਂ ਉਸ ਨੂੰ ਕਿਹਾ, ਭਾਬੀ, ਤੁਸੀਂ ਹੁਣ ਹੋਰ ਨਾਟਕ ਨਾ ਕਰੋ, ਮੈਂ ਸਭ ਕੁਝ ਵੇਖ ਲਿਆ ਕਿ ਤੁਹਾਨੂੰ ਸੱਟ ਨਹੀਂ ਲੱਗੀ। ਇਹ ਸੁਣ ਕੇ ਉਹ ਰੋਣ ਲੱਗੀ ਤੇ ਮੈਂ ਕਿਹਾ ਕਿ ਦੱਸੋ ਆਖਰ ਗੱਲ ਕੀ ਹੈ, ਜੇ ਤੁਹਾਡਾ ਘਰ ਵਾਲਾ ਘਰ ਨਹੀਂ ਤਾਂ ਫੇਰ ਕੀ ਹੋਇਆ? ਮੈਂ ਹੈਗਾ ਹਾਂ। ਮੈਂ ਉਸ ਦੇ ਹੰਝੂਆਂ ਨੂੰ ਸਾਫ਼ ਕਰਦੇ ਹੋਏ ਉਸ ਨੂੰ ਹੌਸਲਾ ਦੇ ਰਿਹਾ ਸੀ ਕਿ ਜੋ ਖੁਸ਼ੀ ਤੁਹਾਨੂੰ ਉਹ ਨਹੀਂ ਦੇ ਸਕਦਾ, ਉਹ ਮੈਂ ਦੇਣ ਦੀ ਕੋਸ਼ਿਸ਼ ਕਰਾਂਗਾ ਤੇ ਮੈਂ ਦੇ ਵੀ ਸਕਦਾ ਹਾਂ। ਮੇਰੀ ਗੱਲ ਉਹ ਧਿਆਨ ਨਾਲ ਸੁਣ ਰਹੀ ਸੀ ਅਤੇ ਫਿਰ ਘਬਰਾ ਕੇ ਪਿੱਛੇ ਹੋ ਗਈ ਤੇ ਕਹਿਣ ਲੱਗੀ ਕਿ ਨਹੀਂ ਨਹੀਂ, ਅਜਿਹਾ ਨਹੀਂ ਹੋ ਸਕਦਾ। ਮੈਂ ਉਸ ਨੂੰ ਕਿਹਾ ਕਿ ਭਾਬੀ, ਕਿਉਂ ਨਹੀਂ ਹੋ ਸਕਦਾ? ਜਦੋਂ ਤੁਸੀਂ ਕਮਰੇ ਤੋਂ ਬਾਹਰ ਆਏ ਸੀ ਤਾਂ ਤੁਸੀਂ ਬਿਲਕੁਲ ਠੀਕ ਠਾਕ ਤੁਰ ਰਹੇ ਸੀ। ਮੈਨੂੰ ਪਤਾ ਹੈ ਕਿ ਤੁਸੀਂ ਇਹ ਸਭ ਕੁਝ ਜਾਣਬੁੱਝ ਕੇ ਕੀਤਾ ਸੀ। ਭਾਬੀ ਨੇ ਮੇਰੇ ਵੱਲ ਅਜੀਬ ਨਜ਼ਰਾਂ ਨਾਲ ਵੇਖਿਆ। ਉਸ ਦੀਆਂ ਗੱਲਾਂ ਸੁਣ ਕੇ ਆਪਣੀਆਂ ਨਜ਼ਰਾਂ ਹੇਠਾਂ ਕਰ ਲਈਆਂ ਸੀ ਅਤੇ ਕੁਝ ਦੇਰ ਬਾਅਦ ਮੈਂ ਉਸ ਦੀ ਗੱਲ ਸੁਣ ਕੇ ਹੈਰਾਨ ਹੋ ਗਈ ਸੀ। ਅਸੀਂ ਦੋਵੇਂ ਕਮਰੇ ਤੋਂ ਬਾਹਰ ਆ ਗਏ। ਭਾਬੀ ਬਹੁਤ ਖੁਸ਼ ਨਜ਼ਰ ਆ ਰਹੀ ਸੀ ਅਤੇ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਸੀ। ਫਿਰ ਕੁਝ ਦੇਰ ਗੱਲਾਂ ਕਰਨ ਤੋਂ ਬਾਅਦ ਮੈਂ ਵੀ ਆਪਣੇ ਘਰ ਆ ਗਿਆ ਸੀ। ਪਰ ਫਿਰ ਮੈਂ ਸਮਝ ਗਿਆ ਸੀ ਕਿ ਆਖਰ ਉਸ ਦੇ ਦਿਲ ਵਿੱਚ ਕੀ ਚੱਲਦਾ। ਪਰ ਇਹ ਸਭ ਕੁਝ ਗਲਤ ਹੈ, ਜੇਕਰ ਕਿਸੇ ਨੂੰ ਪਤਾ ਲੱਗ ਗਿਆ ਤਾਂ ਬਹੁਤ ਬਦਨਾਮੀ ਹੋਊਗੀ। ਦੋਸਤੋ, ਮੈਂ ਸੋਚਦਾ ਹਾਂ ਕਿ ਜੋ ਹੋਇਆ ਗਲਤ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀ। ਜੇਕਰ ਤੁਹਾਨੂੰ ਕਹਾਣੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ ਜੀ। ਕਹਾਣੀ ਨੂੰ ਪੂਰੀ ਤਰ੍ਹਾਂ ਸੁਣਨ ਲਈ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਦਿਲੋਂ ਧੰਨਵਾਦ ਜੀ। ਤੇ ਹਮੇਸ਼ਾ ਯਾਦ ਰੱਖੋ, ਇਨਸਾਨ ਨੂੰ ਆਪਣੀ ਮਰਿਆਦਾ ਵਿੱਚ ਰਹਿਣਾ ਚਾਹੀਦਾ ਹੈ। ਕਈ ਵਾਰੀ ਆਪਾਂ ਜੋਸ਼ ਵਿੱਚ ਕੋਈ ਨਾ ਕੋਈ ਗਲਤੀ ਤਾਂ ਕਰ ਜਾਂਦੇ ਹਾਂ, ਪਰ ਫਿਰ ਆਪਾਂ ਪਛਤਾਉਂਦੇ ਹਾਂ। ਆਪਣੇ ਕੋਲ ਪਛਤਾਵੇ ਤੋਂ ਬਿਨਾਂ ਕੁਝ ਵੀ ਨਹੀਂ ਰਹਿ ਜਾਂਦਾ। ਇਸ ਲਈ ਸੋਚ ਸਮਝ ਕੇ ਚੱਲੋ, ਕੋਈ ਅਜਿਹੀ ਗਲਤੀ ਨਾ ਕਰੋ ਜਿਸ ਨਾਲ ਤੁਹਾਨੂੰ ਦੁਬਾਰਾ ਪਛਤਾਉਣਾ ਪਵੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਜਲਦ ਹੀ ਮਿਲਾਂਗੇ ਇੱਕ ਨਵੀਂ ਕਹਾਣੀ ਨਾਲ। ਇੱਕ ਵਾਰੀ ਫੇਰ ਤੋਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।